ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਇਸ ਸਮੇਂ ਅਸੀਂ ਅਟਾਰੀ ਬਾਰਡਰ ਤੇ ਮੌਜੂਦ ਹਾਂ। ਇੱਕ ਨੌਜਵਾਨ ਤੁਹਾਨੂੰ ਇਸ ਤਰ੍ਹਾਂ ਦਾ ਦਿਖਾ ਰਹੇ ਹਾਂ ਕਿ ਜੋ ਪਿਆਰ ਦੇ ਚੱਕਰ ਦੇ ਵਿੱਚ ਪਾਕਿਸਤਾਨ ਤੋਂ ਬਿਨਾਂ ਪਾਸਪੋਰਟ, ਬਿਨਾਂ ਪਰਮਿਸ਼ਨ ਲਿਆ ਭਾਰਤ ਦੇ ਵਿੱਚ ਐਂਟਰ ਕਰ ਜਾਂਦਾ ਹੈ ਅਤੇ ਭਾਰਤ ਦੇ ਵਿੱਚ ਜਦੋਂ ਐਂਟਰ ਕਰਦਾ ਹੈ ਤੇ ਭਾਰਤ ਦੀਆਂ ਏਜੰਸੀਆਂ ਵੱਲੋਂ ਉਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਸ ਨੌਜਵਾਨ ਦਾ ਕਹਿਣਾ ਹੈ ਕਿ ਇੱਕ ਲੜਕੀ ਦੇ ਨਾਲ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ। ਸੋਸ਼ਲ ਮੀਡੀਆ ਤੇ ਉਹਨਾਂ ਦੀ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਮੁਲਾਕਾਤ ਹੋਈ ਅਤੇ ਚਾਰ ਮਹੀਨਿਆਂ ਵਿੱਚ ਇਸ ਤਰ੍ਹਾਂ ਦਾ ਉਹਨਾਂ ਦਾ ਆਪਸ ਦੇ ਵਿੱਚ ਪਿਆਰ ਹੋ ਗਿਆ ਕਿ ਉਹ ਆਪਣਾ ਮੁਲਕ ਛੱਡਣ ਲਈ ਤਿਆਰ ਹੋ ਗਿਆ। ਇਹ ਉਹ ਨੌਜਵਾਨ ਆ, ਇਹਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਉਸ ਲੜਕੀ ਦੇ ਨਾਲ ਪਿਆਰ ਹੋਇਆ, ਇਸ ਤਰ੍ਹਾਂ ਦਾ ਕੀ ਪਿਆਰ 'ਚ ਜਾਗਿਆ ਕਿ ਜਿਹੜਾ ਚਾਰ ਮਹੀਨੇ ਦੇ ਪਿਆਰ ਪਿੱਛੇ ਨੌਜਵਾਨ ਆਪਣੇ ਪਰਿਵਾਰ ਨੂੰ ਛੱਡ ਕੇ ਭਾਰਤ ਦੇ ਵਿੱਚ ਆ ਗਿਆ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਨਾਮ ਪੁੱਛਦੇ ਹਾਂ, ਤੁਹਾਡਾ ਨਾਮ ਕੀ ਹੈ ਤੇ ਕਿਸ ਜਗ੍ਹਾ ਤੇ ਰਹਿਣ ਵਾਲੇ ਜੀ?
ਜੀ, ਮੇਰਾ ਨਾਮ ਮੁਹੰਮਦ ਅਹਿਮਰ ਹੈ ਔਰ ਮੈਂ ਪਾਕਿਸਤਾਨ ਤੇ ਪੰਜਾਬ ਦੇ ਬਹਾਵਲਪੁਰ ਦੇ ਰਹਿਣ ਵਾਲਾ।
ਤੇ ਇੱਕ ਲੜਕੀ ਦੇ ਨਾਲ ਪਿਆਰ ਹੋਇਆ, ਪਰਿਵਾਰ ਦੀ ਪਿੱਛੇ ਪਰਵਾਹ ਨਹੀਂ ਕੀਤੀ। ਕੀ ਲੱਗਾ ਤੁਹਾਨੂੰ ਕਿ ਇੱਕ ਜਿਹੜੀ ਲੜਕੀ ਆ ਸੋਸ਼ਲ ਮੀਡੀਆ ਤੇ ਤੁਸੀਂ ਉਹਦੇ ਨਾਲ ਮਿਲੇ, ਚਾਰ ਮਹੀਨੇ ਤੁਸੀਂ ਉਹਦੇ ਨਾਲ ਗੱਲਬਾਤ ਕੀਤੀ, ਵੀਡੀਓ ਕਾਲਾਂ ਕੀਤੀਆਂ ਤੇ ਤੁਸੀਂ ਆਪਣਾ ਪਰਿਵਾਰ ਛੱਡ ਕੇ, ਪਾਕਿਸਤਾਨ ਛੱਡ ਕੇ ਭਾਰਤ ਦੇ ਵਿੱਚ ਐਂਟਰ ਹੋ ਗਏ ਬਿਨਾਂ ਪਰਮਿਸ਼ਨ ਲਿਆ, ਕੀ ਕਹਿਣਾ ਚਾਹੁੰਦੇ ਜੀ?
ਜੀ, ਮੈਂ ਕਹਿਣਾ ਚਾਹਾਂਗਾ ਕਿ ਇਹ ਮੇਰੀ ਗਲਤੀ ਸੀ ਕਿ ਮੈਂ ਬਗੈਰ ਡਾਕੂਮੈਂਟ ਤੋਂ, ਬਗੈਰ ਵੀਜ਼ਾ ਪਾਸਪੋਰਟ ਤੋਂ ਆਇਆ, ਲੇਕਿਨ ਪਿਆਰ ਇੱਕ ਇਹੋ ਜਿਹਾ ਜਜ਼ਬਾ ਕਿ ਇਨਸਾਨ ਆਪਣੇ ਆਪ ਦਾ ਬੇਗਾਨਾ ਹੋ ਜਾਂਦਾ ਵਾ। ਇਹ ਮੇਰੇ ਇਹ ਹਾਲਾਤ ਸੀ ਕਿ ਮੈਨੂੰ ਆਪਣੇ ਫੈਮਿਲੀ ਬੇਗਾਨੀ ਲੱਗ ਰਹੀ ਸੀ, ਸਿਰਫ ਉਹ ਕੁੜੀ ਮੈਨੂੰ ਨਜ਼ਰ ਆ ਰਹੀ ਸੀ ਕਿ ਯਾਰ ਮੇਰਾ ਸਭ ਕੁਝ ਉਹੀ ਆ, ਮੇਰਾ ਰੋਣਾ, ਹੱਸਣਾ, ਖੇਡਣਾ ਸਭ ਉਹੀ ਆ। ਚੌਵੀ ਘੰਟਿਆਂ ਦੇ ਵਿੱਚੋਂ ਇੱਕੀ ਘੰਟੇ ਉਹਦੇ ਨਾਲ ਮੈਂ ਗੱਲ ਕਰਦਾ ਸੀ, ਤਿੰਨ ਘੰਟੇ ਉਹ ਸੌਂਦੀ ਸੀ, ਮੈਂ ਉਹ ਵੀ ਨਹੀਂ ਸੌਂਦਾ ਸੀ। ਤੇ ਖਾਣ ਪੀਣ ਦਾ ਇਹ ਸਿਸਟਮ ਬਣ ਗਿਆ ਸੀ ਕਿ ਮੈਂ ਸਿਰਫ ਚਾਹ ਤੇ ਜ਼ਿੰਦਾ ਸੀ, ਖਾਣਾ ਵੀ ਨਹੀਂ ਖਾਣਾ। ਖਾਣਾ ਖਾਣਾ ਕਾਲ ਆ ਗਈ, ਮੈਂ ਫਿਰ ਉੱਠ ਕੇ ਚਲਾ ਗਿਆ। ਕਾਲ ਦੋ ਦੋ ਚਾਰ ਚਾਰ ਘੰਟੇ ਚੱਲ ਰਹੀ ਆ, ਸਿਰਫ ਚਾਹ, ਫਿਰ ਆਇਆ ਵਾਪਸ, ਚਾਹ ਪੀ ਲਈ, ਬਸ ਇਹੀ ਕੁਛ ਸੀਗਾ।
ਤੇ ਪਰਿਵਾਰ ਰੋਕਦਾ ਨਹੀਂ ਸੀ ਕਿ ਰੋਟੀ ਨਹੀਂ ਖਾਣ ਦਿਆ ਮੇਰਾ ਮੁੰਡਾ? ਪ- ਪਰਿਵਾਰ ਨੂੰ ਪਤਾ ਸੀ ਕਿ ਇੰਡੀਆ ਦੇ ਵਿੱਚ ਕੁੜੀ ਦੇ ਪਿਆਰ ਦੇ ਚੱਕਰ 'ਚ ਪੈ ਗਿਆ ਏ, ਤੇ ਉਹਨਾਂ ਨੇ ਕਦੀ ਡੱਕਣ ਦੀ ਕੋਸ਼ਿਸ਼ ਕੀਤੀ ਕਿ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਸਾਡਾ ਜਿਹੜਾ ਸੂਰਮਾ ਆ ਉਹ ਭਾਰਤ ਦੇ ਵਿੱਚ ਕੁੜੀ ਦੇ ਨਾਲ ਪਿਆਰ 'ਚ ਆ ਤੇ ਥੋੜੇ ਕੁ ਦਿਨਾਂ ਦਾ ਮਹਿਮਾਨ ਹੈ, ਉਹ ਪਾਕਿਸਤਾਨ ਛੱਡੂਗਾ?
ਜੀ, ਮੇਰੇ ਘਰ ਵਾਲਿਆਂ ਮੈਨੂੰ ਬੜਾ ਸਮਝਾਇਆ ਸੀ ਕਿ ਪੁੱਤਰ ਮੋਬਾਈਲ ਛੱਡ ਦੇ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਕੁੜੀ ਇੰਡੀਆ ਦੀ, ਉਹਨਾਂ ਨੂੰ ਇਹ ਪਤਾ ਸੀ ਕਿ ਮੋਬਾਈਲ ਤੇ ਕਿਸੇ ਕੁੜੀ ਨਾਲ ਫੋਨ ਕਰਦਾ ਵਾ, ਪਾਗਲ ਹੋਇਆ ਫਿਰਦਾ ਵਾ। ਬਥੇਰਾ ਸਮਝਾਉਂਦੇ ਸੀ, ਪਰ ਮੈਨੂੰ ਕਿਸੇ ਦੀ ਗੱਲ ਚੰਗੀ ਨਹੀਂ ਸੀ ਲੱਗਦੀ। ਮੈਨੂੰ ਜਿਹੜਾ ਸਮਝਾਉਂਦਾ ਸੀ, ਮੈਨੂੰ ਉਹ ਹੀ ਬੁਰਾ ਲੱਗਦਾ ਸੀ, ਦਿਮਾਗ ਖਰਾਬ ਕਰਦਾ। ਲੇਕਿਨ ਉਹ ਸਹੀ ਕਹਿੰਦੇ ਸੀ। ਅੱਜ ਮੈਨੂੰ ਉਸ ਚੀਜ਼ ਦਾ ਅਹਿਸਾਸ ਹੋ ਰਿਹਾ। ਪਿਆਰ ਇੱਕ ਐਸਾ ਜਜ਼ਬਾ ਕਿ ਇਹ ਰਹਿੰਦਾ ਤਾਂ ਚਾਰ ਦਿਨ ਆ, ਲੇਕਿਨ ਬੇੜਾ ਗਰਕ ਕਰ ਦਿੰਦਾ। ਇੰਗਲਿਸ਼ 'ਚ ਇਹਦੇ ਵਾਸਤੇ ਕਹਿੰਦੇ ਨੇ ਕਿ love is serious mental disease, ਕਿ ਪਿਆਰ ਇੱਕ ਸੀਰੀਅਸ ਬਿਮਾਰੀ ਆ। ਇਹ ਬਿਮਾਰੀ ਤੋਂ ਹਟ ਕੇ ਔਰ ਕੁਝ ਵੀ ਨਹੀਂ ਗਾ। ਇਹ ਅੱਜ ਕੱਲ੍ਹ ਦੇ ਨੌਜਵਾਨ ਕੁੜੀਆਂ ਮੁੰਡੇ ਲਵ ਲਵ ਸੋਨਾ ਬੇਬੀ ਕਹਿੰਦੇ, ਲੇਕਿਨ ਹਕੀਕਤ ਦੇ ਵਿੱਚ ਪਿਆਰ ਜੋ ਹੈ ਇਹ ਸਿਰਫ ਔਰ ਸਿਰਫ ਚੰਦ ਦਿਨ ਦਾ ਇੱਕ ਜਜ਼ਬਾ, ਉਸ ਤੋਂ ਬਾਅਦ ਕੁਝ ਵੀ ਨਹੀਂ, ਸਿਰਫ ਇੱਕ ਭੂਲ ਹੈ।
ਹੁਣ ਜਿਸ ਹਿਸਾਬ ਦੇ ਨਾਲ ਅਸੀਂ ਗੱਲ ਕਰਦੇ ਪਏ, ਮੈਨੂੰ ਲੱਗਦਾ ਕਿ ਜਿਹੜਾ ਪਿਆਰ ਦਾ ਭੂਤ ਹੈ ਆਪਣੇ ਦਿਮਾਗ 'ਚੋਂ ਨਿਕਲ ਗਿਆ ਕਿ ਹਜੇ ਮਾੜਾ ਮੋਟਾ ਹੈਗਾ?
ਨਾ ਜੀ, ਪਿਆਰ ਦਾ ਭੂਤ ਬਿਲਕੁਲ ਖਤਮ ਹੋ ਗਿਆ ਕਿ ਕੋਈ ਬੰਦਾ ਜਦੋਂ ਜੇਲ੍ਹ 'ਚ ਜਾਂਦਾ ਨਾ, ਉਹਨੂੰ ਸਭ ਤੋਂ ਵੱਡੀ ਟੈਨਸ਼ਨ ਨਹੀਂ ਹੁੰਦੀ ਕਿ ਮੈਂ ਕਦੋਂ ਨਿਕਲੂੰਗਾ। ਸਵੇਰੇ ਉੱਠਦਿਆਂ ਉਹੀ ਚਾਰ ਦੀਵਾਰੀ, ਚਾਰ ਦੀਵਾਰੀ, ਰਾਤ ਨੂੰ ਸੌਂਦਿਆਂ ਉਹੀ ਚਾਰ ਦੇ, ਬੰਦਾ ਤਾਂ ਹੋ ਜਾਂਦਾ ਪਾਗਲ। ਇਹ ਤੇ ਭਗਵਾਨ ਦੀ ਮੇਰੇ ਤੇ ਕਿਰਪਾ ਰਹੀ ਕਿ ਮੈਂ ਪਾਗਲ ਨਹੀਂ ਹੋਇਆ, ਨਹੀਂ ਤਾਂ ਲੋਕ ਤਾਂ ਮੈਂ ਤੀਸਰੇ ਦਿਨ ਪਾਗਲ ਹੁੰਦੇ ਦੇਖੇ, ਲੋਕਾਂ ਨੂੰ ਮਾਰ ਖਾਂਦਿਆਂ ਦੇਖਿਆ ਮੈਂ ਜੇਲ੍ਹ ਦੇ ਵਿੱਚ।
ਤੇ ਜਿਸ ਲੜਕੀ ਕਰਕੇ ਤੁਸੀਂ ਭਾਰਤ ਆਏ, ਤੁਸੀਂ ਗ੍ਰਿਫਤਾਰ ਹੋ ਗਏ, ਇੱਥੇ ਆਣ ਕੇ ਲੜਕੀ ਲੜਕੀ ਦੇ ਨਾਲ ਕੋਈ ਮੁਲਾਕਾਤ ਹੋਈ? ਪ੍ਰਸ਼ਾਸਨ ਨੇ ਲੜਕੀ ਨੂੰ ਸੱਦਿਆ, ਤੁਹਾਡੇ ਫੇਸ ਟੂ ਫੇਸ ਹੋਏ ਜਾਂ ਕੋਰਟ ਦੇ ਵਿੱਚ ਕੋਈ ਗੱਲਬਾਤ ਹੋਈ ਤੁਹਾਡੀ ਆਪਸ 'ਚ?
ਮੇਰੀ ਜੀ ਉਹਨੇ ਮੈਨੂੰ ਸੱਦਿਆ, ਮੈਂ ਆਇਆ, ਮੈਨੂੰ ਪਿਆਰ ਸੀਗਾ ਉਹਦੇ ਨਾਲ, ਲੇਕਿਨ ਉਹ ਕੋਰਟ 'ਚ ਉਹਨੂੰ ਕੋਰਟ ਨੇ ਸੱਦਿਆ, ਉਹ ਆਈ, ਲੇਕਿਨ ਉਹਨੇ ਗਵਾਹੀ ਇਹ ਦਿੱਤੀ ਕਿ ਮੈਂ ਜੀ ਪਿਆਰ ਇਹਨੂੰ ਨਹੀਂ ਕਰਦੀ, ਮੈਂ ਮਜ਼ਾਕ ਕੀਤਾ ਸੀਗਾ ਤੇ ਮੈਂ ਇਹਨੂੰ ਸੱਦਿਆ ਜ਼ਰੂਰ, ਗੱਲਬਾਤ ਸਾਡੀ ਜ਼ਰੂਰ ਸੀਗੀ, ਪਰ ਇਹ ਹਕੀਕਤ 'ਚ ਆ ਗਿਆ ਮੈਂ ਤੇ ਨਾਲ ਮਜ਼ਾਕ ਕੀਤਾ ਸੀਗਾ।
ਕਦੋਂ ਕੀ ਬੀਤੀ ਹੋਏਗੀ ਦਿਲ ਤੇ ਕਿ ਜਿਹੜੀ ਕੁੜੀ ਨੇ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਬਿਨਾਂ ਪਰਮਿਸ਼ਨ ਤੋਂ ਇੱਕ ਬੰਦੇ ਨੂੰ ਸੱਦਿਆ ਤੇ ਜਦੋਂ ਕੋਰਟ ਦੇ ਵਿੱਚ ਜਾਂਦੀ ਹੈ ਕੁੜੀ, ਜਾ ਕੇ ਕਹਿ ਦਿੰਦੀ ਕਿ ਮੈਂ ਸਿਰਫ ਮਖੌਲ ਕੀਤਾ, ਉਦੋਂ ਆਪਣੇ ਦਿਲ ਤੇ ਕੀ ਬੀਤੀ ਸੀ?
ਇਹ ਬਹੁਤ ਤਕਲੀਫ ਦਾ ਲਮਹਾ ਸੀ, ਮੇਰੀਆਂ ਅੱਖਾਂ 'ਚੋਂ ਬਹੁਤ ਜ਼ਿਆਦਾ ਉਸ ਟਾਈਮ ਨਮੀ ਉਤਰਨੇ ਵਾਲੇ ਸੀ, ਲੇਕਿਨ ਜੇਲ੍ਹ ਦੀ ਕੈਦ ਕੱਟ ਕੇ ਮੇਰਾ ਇਹ ਹਾਲਾਤ ਹੋ ਗਿਆ ਸੀ ਕਿ ਮੈਨੂੰ ਕੁਝ ਮਹਿਸੂਸ ਨਹੀਂ ਹੋਇਆ। ਤਕਲੀਫ ਜ਼ਰੂਰ ਹੋਈ ਕਿ ਯਾਰ ਇੰਨਾ ਕੁਝ ਮੈਂ ਕੀਤਾ ਕਰਕੇ ਮੈਂ ਅੱਜ ਇਸ ਮੁਕਾਮ ਤੇ ਆਇਆ ਕਿ ਮੈਂ ਕੈਦੀ ਬਣ ਗਿਆ। ਮੈਨੂੰ ਯਕੀਨ ਕਰੋ, ਜੋ ਹੱਥ ਕੜੀ ਲੱਗੀ ਨਾ, ਮੈਨੂੰ ਇੰਨੀ ਸ਼ਰਮ ਆਈ ਕਿ ਯਾਰ ਮੈਂ ਐਡਾ ਗਿਰਿਆ ਹੋਇਆ ਹੋ ਗਿਆ ਕਿ ਮੈਨੂੰ ਹੱਥ ਕੜੀ ਲੱਗੀ ਅੱਜ, ਲੇਕਿਨ ਪਿਆਰ ਦੀ ਖਾਤਰ ਮੈंने ਬਰਦਾਸ਼ਤ ਕੀਤਾ। ਲੇਕਿਨ ਜਦੋਂ ਕੋਰਟ ਉਹਨੂੰ ਸੱਦਿਆ, ਉਹਨੇ ਆ ਕੇ ਇਹ ਗੱਲ ਕਰਤੀ ਕਿ ਯਾਰ ਮੈਂ ਤਾਂ ਮਜ਼ਾਕ ਕੀਤਾ, ਉਦੋਂ ਮੈਂ ਇੱਕ ਵਾਰ ਟੁੱਟ ਗਿਆ ਸੀ। ਲੇਕਿਨ ਇਹ ਭਗਵਾਨ ਦੀ ਔਰ ਉੱਥੋਂ ਦੇ ਅਨੂਪਗੜ੍ਹ ਦੇ ਲੋਕਾਂ ਦਾ ਭਗਵਾਨ ਭਲਾ ਕਰੇ, ਸਪੈਸ਼ਲੀ ਬਾਗਲੀ ਮੇਰਾ ਭਰਾ ਜਿਹਨੇ ਮੈਨੂੰ ਬੜਾ ਸਾਂਭਿਆ, ਬੜੇ ਉਹ ਗਾਰਡ ਵਾਲੇ, ਉਹ ਪੁਲਿਸ ਵਾਲੇ ਜਿਹੜੇ ਮੈਨੂੰ ਚੁੱਪ ਕਰਾਉਂਦੇ ਸੀ, ਮੈਨੂੰ ਪਿਆਰ ਕਰਦੇ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾਂਗਾ, ਸਪੈਸ਼ਲੀ ਜਲੰਧਰ ਜੀ ਦਾ ਜਿਹਨੇ ਮੈਨੂੰ ਬੜਾ ਸਾਰਾ ਪਿਆਰ ਦਿੱਤਾ।
ਤੇ ਹੁਣ ਪਰਿਵਾਰ 'ਚ ਕੌਣ ਕੌਣ ਆ, ਮਿਲਣਾ ਆ, ਸਭ ਤੋਂ ਜ਼ਿਆਦਾ ਕਿਸ ਜੀ ਦੇ ਨਾਲ ਆਪਣਾ ਸਭ ਤੋਂ ਜ਼ਿਆਦਾ ਪਿਆਰ ਆ? ਪਰਿਵਾਰਿਕ ਮੈਂਬਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਜੀ ਘਰਦਿਆਂ ਦੀ ਯਾਦ ਤੇ ਮੈਨੂੰ ਬਹੁਤ ਆਈ, ਅੱਜ ਘਰ ਜਾ ਰਹੇ ਹਾਂ, ਬਹੁਤ ਖੁਸ਼ੀ ਵਾ ਅੱਜ ਦਾ ਦਿਨ ਵਾ ਮੇਰੇ ਵਾਸਤੇ। ਮੈਂ ਸਭ ਤੋਂ ਪਹਿਲਾਂ ਜਿਹਨੂੰ ਮਿਲਣਾ ਚਾਹਾਂਗਾ ਉਹ ਮੇਰੀ ਮਾਂ। ਮੈਨੂੰ ਜੇਲ੍ਹ ਜਾ ਕੇ ਅਹਿਸਾਸ ਹੋਇਆ ਕਿ ਯਾਰ ਮਾਂ ਤੋਂ ਵੱਡਾ ਇਸ ਕਾਇਨਾਤ ਦੇ ਵਿੱਚ ਸੱਚਾ ਤੇ ਪਾਕ ਸਾਫ ਰਿਸ਼ਤਾ ਕੋਈ ਨਹੀਂ। ਜਿਹੋ ਜਿਹਾ ਮਾਂ ਮਾਂ ਪੁੱਤ ਕਿੱਦਾਂ ਦਾ ਵੀ ਹੋਵੇ, ਅੱਜ ਮੈਂ ਮੈਨੂੰ ਪਤਾ ਮੈਂ ਗਲਤੀ ਕਰਕੇ ਜਾ ਰਿਹਾ, ਲੇਕਿਨ ਫਿਰ ਵੀ ਉਹ ਸੀਨੇ ਲੈ ਗਈ ਕਿਉਂਕਿ ਮੈਂ ਉਹਦਾ ਬੱਚਾ, ਮੈਂ ਜ਼ਰੂਰ ਗਲਤੀ ਕੀਤੀ ਆ, ਪਰ ਉਹ ਮਾਂ ਵਾ।
ਪਰਿਵਾਰ 'ਚ ਸਭ ਤੋਂ ਛੋਟੇ ਹੀ ਤੁਸੀਂ ਕਿ ਤੁਹਾਡੇ ਤੋਂ ਕੋਈ ਵੱਡਾ ਭੈਣ ਭਰਾ ਕਿ ਤੁਹਾਡੇ ਤੋਂ ਕੋਈ ਛੋਟਾ ਭੈਣ ਭਰਾ ਹੈਗਾ ਸੀ?
ਜੀ ਮੈਂ ਸਭ ਤੋਂ ਛੋਟਾ ਵਾਂ, ਬਾਕੀ ਮੇਰੇ ਤੋਂ ਦੋ ਵੱਡੇ ਮੇਰੇ ਭਰਾ ਵਾ, ਚਾਰ ਮੇਰੀਆਂ ਭੈਣਾਂ, ਮੈਂ ਸਭ ਤੋਂ ਛੋਟਾ ਵਾਂ। ਲੇਕਿਨ ਮੈਨੂੰ ਸ਼ਰਮਿੰਦਗੀ ਹੋ ਰਹੀ ਕਿ ਯਾਰ ਮੈਂ ਉਹਨਾਂ ਦਾ ਭਰਾ, ਮੇਰੇ ਭੈਣ ਭਰਾ ਬਹੁਤ ਗ੍ਰੇਟ ਆ, ਮੇਰਾ ਮਾਂ ਬਾਪ ਬਹੁਤ ਗ੍ਰੇਟ ਆ, ਲੇਕਿਨ ਮੈਂ ਇਹ ਗਲਤੀ ਕੀਤੀ, ਮੇਰੇ ਵਾਸਤੇ ਬਹੁਤ ਸ਼ਰਮਿੰਦਗੀ ਦਾ ਲਮਹਾ ਕਿ ਯਾਰ ਮੈਂ ਇੰਨਾ ਕੁਝ, ਲੇਕਿਨ ਖੁਸ਼ੀ ਇਸ ਗੱਲ ਦੀ ਕਿ ਮੈਂ ਘਰ ਜਾ ਰਿਹਾ, ਉਹਨਾਂ ਨੂੰ ਮਿਲੂੰਗਾ ਜਾ ਕੇ।
ਜੀ ਇਹ ਉਹ ਨੌਜਵਾਨ ਹੈ ਤੇ ਬਾਕੀ ਉਹ ਨੌਜਵਾਨਾਂ ਨੂੰ ਵੀ ਇੱਕ ਸਿੱਖ ਹੈ ਕਿ ਜੋ ਥੋੜੇ ਜਿਹੇ ਸਮੇਂ ਵਿੱਚ ਹੀ ਪਿਆਰ ਦੇ ਚੱਕਰ ਦੇ ਵਿੱਚ ਆਪਣੀ ਜਾਨ ਗਵਾ ਦਿੰਦੇ ਨੇ ਤੇ ਜਾਂ ਆਪਣੇ ਮਾਂ-ਪਿਓ ਨੂੰ ਛੱਡ ਦਿੰਦੇ ਨੇ। ਇਸ ਨੌਜਵਾਨ ਤੋਂ ਸਿੱਖਿਆ ਲੈ ਕੇ ਬਾਕੀ ਜਿਹੜੇ ਨੌਜਵਾਨ ਨੇ, ਉਹਨਾਂ ਨੇ ਇੱਕ ਜ਼ਰੂਰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜੋ ਮਾਂ-ਪਿਓ ਨੇ, ਜੋ ਪਰਿਵਾਰ ਆ, ਉਹ ਤੋਂ ਵੱਡਾ ਕੋਈ ਨਹੀਂ।